ਹੁਣ ਆਪਣੀ ਮੰਮੀ ਨਾਲ ਸਾਰੀ ਗੱਲਬਾਤ ਕਰ ਲਈ। ਅਸੀਂ ਚੱਲੇ ਆ ਨਾ ਤੇ ਸੰਦੀਪ ਨੂੰ ਛੱਡ ਕੇ ਹੀ ਆਉਣਾ ਵਾ ਉੱਥੇ।
ਗੱਲ ਇਹਨਾਂ ਕਾਹਦੀ ਕਰਨੀ ਆ? ਇਹਨਾਂ ਦੀ ਬੇਇੱਜ਼ਤੀ ਹੋਣੀ ਉੱਥੇ।
ਉਹਨਾਂ ਨਾਲ ਤਾਂ ਖੜਿਆ ਆ ਵੀ ਮੇਰੀ ਮੰਮੀ ਨਾਲ ਜਾ ਕੇ ਗੱਲ ਕਰੋ।
ਉਹ ਮੈਨੂੰ ਲੱਗਦਾ ਦੋਵੇਂ ਭੈਣਾਂ ਬਹੁਤੀਆਂ ਭੋਲੀਆਂ ਜੇ। ਇੰਨੇ ਉਹਨੂੰ ਮਿਹਣੇ ਮਾਰੇ ਰੋਟੀਆਂ ਤੱਕ ਤੇ ਉਹ ਇਹਨਾਂ ਨਾਲ ਘਟ ਗੁਜ਼ਾਰੂਗਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ। ਆ ਗਿਆ ਚੇਤਾ ਤੁਹਾਨੂੰ ਹੁਣ?
ਚੇਤਾ ਹੀ ਭੈਣ ਜੀ।
ਮੈਂ ਤਾਂ ਕਈਆਂ ਦਿਨਾਂ ਦੇ ਡੀਕਣ ਡਈ ਸੀ ਵੀ ਅੱਜ ਵੀ ਆਉਂਦੇ ਆ ਤੇ ਕੱਲ ਵੀ ਆਉਂਦੇ ਆ। ਤੁਸੀਂ ਤੇ ਚੇਤਾ ਹੀ ਭੁਲਾ ਛੱਡਿਆ। ਇਸ ਤਰ੍ਹਾਂ ਰਿਸ਼ਤੇਦਾਰੀਆਂ ਥੋੜੀਆਂ ਨਿਭਦੀਆਂ ਵਾ।
ਸੰਦੀਪ, ਤੂੰ ਵੀ ਮੰਮੀ ਨੂੰ ਹੁਣ ਰੋਟੀ ਪਾਣੀ ਪਕਾ ਕੇ ਦੇਣਾ ਵਾ, ਠੀਕ ਵਾ ਨਾ? ਸੇਵਾ ਕਰਨੀ ਮੰਮੀ ਦੀ, ਕੋਈ ਕੰਮ ਨਹੀਂ ਕਰਨ ਦੇਣਾ।
2 ਸਾਲ ਹੋ ਗਏ ਨਾ ਦਲਜੀਤ ਦੇ ਵਿਆਹ ਹੋਏ ਨੂੰ, ਕਿੰਨਾ ਕੁ ਇੱਥੇ ਰਹੀ ਆ ਇਹ? ਕਿੰਨੀਆਂ ਕੁ ਰੋਟੀਆਂ ਪਕਾ ਪਕਾ ਖਵਾ ਲਈਆਂ ਨੇ ਮੈਨੂੰ ਇਹਨੇ।
ਹੋ ਸਕਦਾ ਭਾਜੀ ਤੁਹਾਡੇ ਹੁੰਦਿਆਂ ਹੁੰਦਿਆਂ ਆ ਜਾਣ, ਤੇ ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਉਂਦਾ।
ਤੇ ਤੁਸੀਂ ਉਹਨੂੰ ਗੱਲਾਂ 'ਚ ਪਾ ਕੇ ਰੱਖਿਓ, ਮੈਂ ਉਨੀ ਦੇਰ ਫੋਨ ਵੇਖ ਲੈਣਾ।
ਭਾਜੀ, ਤੁਸੀਂ ਕਦੋਂ ਕਦੇ ਆਏ ਜੀ? ਹੁਣੇ ਹੀ ਆਏ ਤੇ ਹੁਣੇ ਤੁਰ ਪਏ?
ਬਸ ਭੈਣ ਜੀ, ਅਸੀਂ ਵੀ ਹੁਣੀ ਆਏ ਸੀ, ਕੰਮ ਹੀ ਸ਼ਹਿਰ ਮਾੜਾ ਜਿਹਾ, ਤੇ ਅਸੀਂ ਕਿਹਾ ਚੱਲ ਜਾਂਦੇ ਜਾਂਦੇ ਘਰੋਂ ਹੋ ਜਾਂਦੇ ਆ।